ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਸਾਡੇ ਕਿਸੇ ਖਾਸ ਜੀ ਦਾ ਜਨਮ ਦਿਨ ਹੈ ਤੇ ਉਹਦੇ ਵਾਸਤੇ ਆਹ ਡੈਕੋਰੇਸ਼ਨ ਆਪਾਂ ਕਰਤੀ, ਘਾਹ ਵਗੈਰਾ ਲਗਾਤਾ ਤੇ ਬੁਲਬੁਲੇ ਵਗੈਰਾ ਤੇ ਹੋਰ ਡੈਕੋਰੇਸ਼ਨ ਦਾ ਸਮਾਨ ਆਪਾਂ ਲੈਣ ਚੱਲੇ ਹਾਂ ਹੁਣ, ਤੇ ਨਾਲੇ ਕੇਕ ਆਰਡਰ ਕਰਨ ਚੱਲੇ ਹਾਂ। ਕੇਕ ਆਪਾਂ ਬਣਾਵਾਂਗੇ ਆਰਡਰ ਦੇ ਕੇ, ਠੀਕ ਹੈ ਜੀ। ਤੇ ਨਾਲੇ ਸਿੰਮੂ ਨੂੰ ਸਕੂਲ ਟਿਊਸ਼ਨ ਛੱਡਣਾ, ਇਹਨੂੰ ਟਿਊਸ਼ਨ ਛੱਡ ਕੇ ਤੇ ਇਹ ਦੋ ਜਣੇ ਮੇਰੇ ਨਾਲ ਜਾਣਗੇ, ਕੋਮਲ ਤੇ ਖੁਸ਼ਪ੍ਰੀਤ ਕੌਰ।
ਸੋ ਹੁਣ ਅਸੀਂ ਗੰਨੇ ਦਾ ਜੂਸ ਪੀਣ ਰੁਕੇ ਆ। ਉੱਥੇ ਸਾਡਾ ਗੰਨੇ ਦਾ ਜੂਸ ਬਣਨ ਲੱਗਿਆ ਹੋਇਆ। ਆਰਡਰ ਦੇ ਕੇ ਅਸੀਂ ਸਰਹੰਦ ਤੋਂ ਆ ਚੁੱਕੇ ਆ। ਉੱਥੇ ਦੁਸਹਿਰਾ ਲੱਗਿਆ ਸੀ, ਤਾਂ ਕਰਕੇ ਇੱਥੇ ਫਿਰ ਆਵਾਜ਼ ਨਹੀਂ ਆਣੀ ਸੀ ਤੁਹਾਨੂੰ। ਉਰੇ ਅਸੀਂ ਹੁਣ ਗੰਨੇ ਦਾ ਜੂਸ ਪੀ ਕੇ, ਉਹ ਦੇਖੋ ਹਜੇ ਵੀ ਫੋਨ ਤੇ ਲੱਗੇ ਹੋਏ ਨੇ। ਹੁਣ ਸਾਡਾ ਗੰਨੇ ਦਾ ਜੂਸ ਗਲਾਸਾਂ 'ਚ ਪੈਣ ਲੱਗਿਆ। ਫੜ ਲਾ ਕੋਮਲ, ਕੋਲ ਫੜ ਲੈ। ਇਹ ਡੈਡੀ ਦਾ ਗਲਾਸ,
ਗਲਾਸ।
ਇਹ ਸਾਡੇ ਗਲਾਸ। ਦੇਖੋ ਗਲਾਸ ਕਿੰਨੇ ਦਾ ਗਲਾਸ, ਬਾਅਦ ਚੋਂ ਗੱਲ ਕਰਦੇ ਆਪਾਂ।
ਲਓ ਵੀ ਕੇਕ ਆਰਡਰ ਕਰਤਾ ਆਪਾਂ ਨੇ, ਅ, ਦੋ ਮੰਜ਼ਲਾ ਕੇਕ, ਠੀਕ ਆ। ਤੇ ਜਿਹੜਾ ਅ, ਦੋ ਮੰਜ਼ਲਾ ਕੇਕ ਦਾ ਉਹ ਕਹਿੰਦੇ ਤਿੰਨ ਕਿਲੋ ਦੇ ਵਿੱਚ ਬਣੂਗਾ ਘੱਟੋ ਘੱਟ। ਆਪਾਂ ਤਿੰਨ ਕਿਲੋ ਵਾਲਾ ਉਹਨੂੰ ਕਹਤਾ ਵੀ ਬਣਾ ਦੇ। ਤੇ ਸ਼ਾਮ ਨੂੰ ਮਿਲੂਗਾ ਆਪਾਂ ਨੂੰ ਛੇ ਵਜੇ ਕੇਕ। ਤੇ ਗੰਨੇ ਦਾ ਜੂਸ ਪੀ ਲਿਆ ਆਪਾਂ ਨੇ ਰਸਤੇ 'ਚ। ਤੇ ਇੱਕ ਲਓ ਜੀ ਆ ਗਈ ਵਾਈਫ ਆਪਣੀ ਸਮਾਨ ਲੈ ਕੇ ਡੈਕੋਰੇਸ਼ਨ ਦਾ, ਠੀਕ ਹੈ। ਕਿਆ ਕਿਆ ਲਈ ਹੈ? ਸਾਰਾ ਸਮਾਨ ਮਿਲ ਗਿਆ?
ਸਾਰਾ ਸਮਾਨ ਮਿਲ ਗਿਆ।
ਅੱਛਾ ਲਓ ਜੀ ਦਿਖਾ। ਅੱਛਾ ਇੱਕ ਆਹ ਬਲੂਨ ਆ ਗਿਆ ਵੱਡਾ, ਇਹਦੇ ਵਿੱਚ ਟੌਫੀਆਂ ਪਾ ਕੇ ਟੰਗਾਂਗੇ। ਇਹ ਕਿਆ ਹੈ ਜਿਹੜੀ ਆ ਪੱਟੀ ਜੀ ਆ?
ਰੀਬਨ ਹੈ।
ਅੱਛਾ ਰੀਬਨ ਜਿਹੜੇ ਬਟੇ ਜਿਹੇ ਪੈ ਜਾਂਦੇ ਹੈ। ਆਹ ਬਲੂਨ ਆ ਗਏ।
ਕੈਂਡੀਜ਼।
ਉਹ ਕੀ ਆ? ਟੌ ਅੱਛਾ ਟੌਫੀਆਂ ਆ ਗਈਆਂ।
ਕੈਂਡੀਜ਼, ਟੌਫੀ, ਟੇਪ।
ਆਹ ਡਬਲ ਟੇਪ ਹੈ ਚੇੜ ਜਿਹੜੀ ਗੁਬਾਰੇ ਟੰਗਾਂਗੇ ਕੰਧ ਦੇ ਉੱਪਰ। ਲਓ ਵੀ ਆਪਾਂ ਕਰਦੇ ਹਾਂ ਹੁਣ ਡੈਕੋਰੇਸ਼ਨ, ਠੀਕ ਹੈ। ਸਮਾਨ ਆ ਗਿਆ, ਟਾਈਮ ਹੋ ਗਿਆ ਪੰਜ ਵੱਜ ਗਏ, ਪੰਜ ਵੱਜ ਗਏ। ਛੇ ਵਜੇ ਆਪਾਂ ਕੇਕ ਲੈਣ ਵੀ ਜਾਣਾ, ਠੀਕ ਹੈ। ਹੁਣ ਕਰਦੇ ਆ ਡੈਕੋਰੇਸ਼ਨ। ਕੋਈ ਐ ਨਾ ਪਹਿਲਾਂ ਤਾਂ ਨਹੀਂ ਕਰਦੇ ਹੈਗੇ, ਫਿਰ ਅ, ਗੁਬਾਰੇ ਆ ਜਿਹੜੇ ਉਹ ਫਿਰ ਉਹ ਸੁੰਗੜ ਜਾਂਦੇ ਆ। ਲਓ ਵੀ ਕੋਮਲ ਵੀ ਆ ਗਈ ਤਿਆਰ ਹੋ ਕੇ, ਤੇ ਹੁਣ ਡੈਕੋਰੇਸ਼ਨ ਕਰਦੇ ਆ ਆਪਾਂ, ਚੱਲਦੇ ਆ ਡਰਾਇੰਗ ਰੂਮ ਦੇ ਵਿੱਚ, ਠੀਕ ਆ।
ਖੜ ਜਾ, ਮੈਂ ਆਪਣੀ ਸ਼ਰਟ ਬਦਲ ਲਾਂ ਫਿਰ।
ਸਾਰੀ ਡੈਕੋਰੇਸ਼ਨ ਕਰਦੇ ਆ ਕਿ ਨਹੀਂ ਕੋਮਲ? ਵਧੀਆ ਤਰੀਕੇ ਨਾਲ ਕਰਨੀ ਆਪਣੇ, ਐਨ ਯਾਦਗਾਰੀ ਬਣਾਉਣੀ ਆਪਾਂ ਨੇ। ਆਪਣੇ ਘਰ ਦੇ ਵਿੱਚ ਕਦੇ ਖਾਨਦਾਨ 'ਚ ਇਹੋ ਜਿਹਾ ਜਨਮ ਦਿਨ ਕਿਸੇ ਨੇ ਮਨਾਇਆ ਨਹੀਂ ਹੋਣਾ, ਠੀਕ ਆ।
ਮੈਂ ਮਨਾਇਆ, ਮੈਂ ਮਨਾਇਆ ਮੈਂ।
ਐਦਾਂ ਦਾ ਬਣਾਉਣਾ ਆਪਾਂ ਨੇ, ਇਹੋ ਜਿਹਾ ਕੇਕ ਵੀ ਨਹੀਂ ਕੱਟਿਆ,
ਹਾਂ, ਇਹ ਜਿਹੇ ਕੇਕ ਦੀ ਗੱਲ ਕਰ ਸਕਦੇ।
ਸਿੰਗਲ ਮੰਜ਼ਲੀ ਕੱਟ ਹੋਇਆ। ਇੱਥੇ ਦੇਖਦੇ ਹੁਣ ਕਿੰਨੇ ਮੰਜ਼ਲੀ ਕੱਟ ਹੁੰਦਾ।
ਮੈਂ ਦੋ ਕੇ।
ਲਓ ਵੀ ਡੈਕੋਰੇਸ਼ਨ ਕਹਿੰਦੇ ਆ ਕੇ ਕਰਦੇ ਆ, ਵੀ ਬਲੂਨ ਆ ਜਿਹੜੇ ਸੁੰਗੜ ਜਾਣੇ ਆ, ਕੋਈ ਫਾਇਦਾ ਨਹੀਂ ਹੈਗਾ ਜੇ ਡੈਕੋਰੇਸ਼ਨ ਕਰਨ ਦਾ। ਨਾਲੇ ਕੇਕ ਚੱਕ ਕੇ ਲੈ ਕੇ ਆਉਂਦੇ, ਨਾਲੇ ਆਪਾਂ ਇਹਨੂੰ ਦਿਖਾ ਕੇ ਲਿਆਉਣਾ ਦੁਸਹਿਰਾ, ਨਾਲੇ ਤੁਹਾਨੂੰ ਦਿਖਾਉਂਦੇ ਆ ਉੱਥੇ ਜੇ ਰਾਵਣ ਨਾ ਜਲਿਆ ਹੋਇਆ। ਹਜੇ ਤਾਂ ਵੈਸੇ ਸਵਾ ਪੰਜ ਹੋਏ ਆ, ਇੰਨਾ ਟਾਈਮ ਨਹੀਂ ਹੋਇਆ ਹੈਗਾ। ਚੱਲਦੇ ਆ ਹੁਣ ਆਪਾਂ ਸਰਹੰਦ ਨੂੰ, ਸਰਹੰਦ ਵਾਲਾ ਦਿਖਾਉਂਦੇ ਤੁਹਾਨੂੰ ਐਤਕੀ।
ਹਾਲੇਲੂਇਆ करते जाएंगे, ਹਾਲੇਲੂਇਆ।
ਲਓ ਜੀ, ਕੇਕ ਬਣਵਾ ਲਿਆ। ਆ ਕੇਕ ਇੱਥੇ ਸਿੰਗਲ ਨੇ ਤੇ ਅਸੀਂ ਸਪੈਸ਼ਲ ਬਣਵਾਇਆ ਆਰਡਰ ਦੇ ਕੇ। ਸਭ ਕੁਝ ਮਿਲ ਜਾਂਦਾ ਹੈ, ਸਾਰਾ ਵੀ ਹੈ ਸਮਾਨ। ਲੋ ਗਾਇਸ, ਅਸੀਂ ਆ ਗਏ ਬੇਕਰੀ ਤੱਕ। ਯਾਦਵ ਬੇਕਰੀ ਆ ਬੇਕਰੀ ਦਾ ਨਾਮ ਆ। ਤੇ ਆਹ ਜਿਹੜਾ ਸਰਹੰਦ ਤੋਂ ਗੁੱਗਾ ਮਾੜੀ ਤੋਂ ਰੋਡ ਮੁੜਦਾ, ਇੱਧਰ ਨੂੰ ਆ ਕੇ ਆਹ ਥੱਲੇ ਨੂੰ ਰਸਤਾ ਹੈ। ਤੁਸੀਂ ਸਾਰੇ, ਅਸੀਂ ਨੰਬਰ ਦੇਵਾਂਗੇ, ਉੱਥੇ ਕੰਟੈਕਟ ਕਰ ਸਕਦੇ ਆ ਤੇ ਆਰਡਰ ਤੇ ਵੀ ਕੇਕ ਬਣਵਾ ਸਕਦੇ ਆ। ਹੁਣ ਸਾਡਾ ਕੇਕ ਆਊਗਾ, ਤੁਹਾਨੂੰ ਦਿਖਾਵਾਂਗੇ। ਕਮੈਂਟ 'ਚ ਦੱਸਿਓ ਗਾਇਸ, ਕੌਣ ਕੌਣ ਦੁਸਹਿਰਾ ਦੇਖਣ ਗਿਆ ਹੈ। ਸਰਹੰਦ 'ਚ ਤਾਂ ਰਾਤ ਨੂੰ ਅੱਠ ਵਜੇ ਅੱਗ ਲਾਉਂਦੇ ਆ, ਹਜੇ ਤਾਂ ਬਹੁਤ ਲੇਟ ਅੱਗ ਲਾਉਣੀ ਹੈ, ਤਾਂ ਕਰਕੇ ਅਸੀਂ ਕੇਕ ਲੈਣ ਆ ਗਏ। ਦੇਖਣ ਤਾਂ ਅਸੀਂ ਦੁਸਹਿਰਾ ਵੀ ਆਏ ਸੀ। ਇੱਧਰ ਮੂੰਹ ਬਣਿਆ ਪਿਆ ਹੈ, ਦੁਸਹਿਰਾ ਨਹੀਂ ਦੇਖਿਆ ਗਿਆ। ਬਸੀ ਤਾਂ ਅੱਗ ਲੱਗ ਗਈ ਹੋਣੀ ਹੈ, ਪੰਜ ਵਜੇ ਲਾ ਦਿੰਦੇ ਆ, ਪਰ ਇੱਥੇ ਅੱਠ ਵਜੇ ਲਾਉਂਦੇ ਆ, ਲੇਟ ਲਾਉਂਦੇ ਆ। ਗਾਇਸ, ਤੁਸੀਂ ਦੱਸਿਓ ਕਮੈਂਟਾਂ 'ਚ ਕੌਣ ਕੌਣ ਦੇਖ ਕੇ ਆਇਆ। ਗਾਇਸ, ਸਾਡਾ ਕੇਕ ਆ ਗਿਆ। ਜਿਵੇਂ ਆ ਕੇਕਸ ਦੇ ਉੱਤੇ ਇਹਨਾਂ ਨੇ ਚਾਕਲੇਟ ਲਾਈ ਹੋਈ ਹੈ, ਸਾਡੇ ਵਾਲੇ ਕੇਕ ਤੇ ਲਾਈ ਨਹੀਂ, ਤਾਂ ਕਰਕੇ ਸਾਡੇ ਡੈਡੀ ਨੂੰ ਆ ਗਿਆ ਗੁੱਸਾ ਵੀ ਕੇਕ ਦਾ ਜਲੂਸ ਨਿਕਲ ਗਿਆ। ਹੁਣ ਉਹ ਕਹਿ ਰਹੇ ਵੀ ਸਾਡੇ ਕੋਲ ਆਹ ਹੈ ਨਹੀਂਗੇ ਚਾਕਲੇਟਸ, ਵੀ ਕਾਰੀਗਰ ਚਲੇ ਗਿਆ, ਤਾਂ ਆਹ ਇਕੱਲੇ ਜਿਹੜੇ ਚੋਕੋ ਚਿਪਸ ਇਹ ਪਏ ਆ। ਉਹ ਕਹਿੰਦੇ ਹੁਣ ਆਹੀ ਲਾ ਦਿੰਨੇ ਆ। ਡੈਡੀ ਦਾ ਮੂਡ ਹੋ ਗਿਆ ਖਰਾਬ ਆ, ਹੋ ਗਿਆ, ਦੇਖ ਲਓ।
ਲਓ ਵੀ ਡੈਕੋਰੇਸ਼ਨ ਚੱਲ ਪਿਆ ਕੰਮ। ਉੱਪਰੋਂ ਖਾਲੀ ਆ ਦੇਖਣਾ ਪੱਖੇ ਵਾਂਗ। ਉੱਥੇ ਲਾ ਤੀ ਛਤਰੀ, ਇੱਥੇ ਲਾਵਾਂਗੇ ਬਲੂਨ। ਇਹ ਨਵੇਂ ਤੇ ਇੱਧਰ ਲਾ ਤੇ ਸਿੰਮੂ ਨੇ ਬਲੂਨ। ਇੱਧਰ ਹੈਪੀ ਬਰਥਡੇ ਦਾ ਹੁਣ ਚੱਲ ਰਿਹਾ, ਰੀਬਨ ਪਾ ਪਾ ਕੇ ਕੋਮਲ ਪਾ ਰਹੀ ਹੈ ਰੀਬਨ। ਇੱਧਰ ਬੜਾ ਬਲੂਨ ਲਿਆਂਦਾ, ਇਹਦੇ ਵਿੱਚ ਪਾਈਆਂ ਟੌਫੀਆਂ। ਕਿੰਨੀਆਂ ਪਾਈਆਂ ਟੌਫੀਆਂ ਦਿਖਾਈ? ਪਾਤੀਆਂ ਥੋੜ੍ਹੀਆਂ ਜਿਹੀਆਂ ਪਾਈਆਂ, ਹੋਰ ਪਾ ਦੇ।
ਮੁੱਕ ਗਈਆਂ, ਛੋਟਾ ਸੀ ਕਾਫੀ।
ਅੱਛਾ ਅੱਛਾ, ਖਾਸੀ ਹੈ, ਠੀਕ ਆ। ਪਰ ਖਾਸਾ ਔਖਾ ਭਰ ਹੋਊਗਾ ਇਹ।
ਬਹੁਤ ਔਖਾ।
ਮੈਂ ਭਰਾਂ। ਇੱਧਰ ਬਲੂਨ ਦੋ ਦੋ ਜੋੜ ਕੇ ਲਗਾ ਤੇ।
ਕਿਵੜੀ ਤੋ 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 ਯਾਰ ਕਿਵੜੀ।
ਪਰ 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 ਬੜਾ ਫੁੱਲੂਗਾ। ਉਹ ਬਲੂਨ ਰੱਖੇ ਵੇ ਅੱਧੇ ਹੋਰ, ਉਹ ਵੀ ਲਾਉਣੇ ਆ ਜੀ ਆਪਾਂ ਨੇ।
ਆ ਦੇਖੋ ਜੀ, ਬਹੁਤ ਆ।
ਹੂੰ
ਛੋਟਾ ਬਲੌਕ ਕਰਾਂ ਗਾਇਸ। ਹੁਣ ਮੈਂ ਹਵਾ ਭਰ ਭਰ ਕੇ ਥੱਕ ਗਈ ਸੀ, ਹੁਣ ਪਾਪਾ ਹਵਾ ਭਰਨਗੇ। ਇਹ ਵੀ ਹੁਣੀ ਵਲੌਗ ਬਣਾਉਣ ਲੱਗਿਆ ਸੀਗਾ, ਫੋਨ ਰੱਖਤਾ।
ਬਹੁਤ ਐਡਾ ਕਾ ਕੱਟ ਦੇ ਉਹਦਾ ਹੋਊਗਾ, ਫੁੱਟੂਗਾ ਨਹੀਂ।
ਹਮ, ਬਸ ਬਹੁਤ ਆ ਇੰਨਾ ਕੋ।
ਆ ਜਾਂਦਾ ਗਾਇਸ, ਗਾਇਸ, ਐ ਵਿੱਚ ਵੜ ਜਾਂਦਾ।
ਹੈਂ?
ਇਹ ਦੇਖੀ, ਐਡਾ ਕੁ ਬਹੁਤ ਆ। ਵਧੀਆ ਘੱਟ ਲੱਗਣਾ।
ਹਾਂ, ਥੋੜਾ ਜਿਹਾ ਠੀਕ ਆ।
ਗਾਇਸ, ਹੁਣ ਵਲੌਗ ਬਣਾਉਣ ਲੱਗਿਆ, ਜੁਗਾੜ ਮਿਲ ਗਿਆ ਵਲੌਗ ਬਣਾਉਣ ਦਾ।
ਜੁਗਾੜ ਮਿਲ ਗਿਆ ਜੀ ਇਹਨੂੰ। ਠੀਕ ਆ ਬਸ।
ਬਹੁਤ ਹੈ ਡੈਡੀ।
ਹੂੰ ਬਹੁਤ ਆ।
ਹੂੰ, ਫੁੱਟ ਜੂਗਾ ਨਹੀਂ।
ਚੱਲ
ਹੁਣ ਆਪਾਂ ਸਾਰੀ ਡੈਕੋਰੇਸ਼ਨ ਕਰਨ ਤੋਂ ਬਾਅਦ ਤੁਹਾਡੇ ਨਾਲ ਗੱਲ ਕਰਦੇ ਹਾਂ।
ਗੁਬਾਰੇ ਬਣਾ ਦੇ ਮੇਰੇ ਗੁਬਾਰੇ ਡਬਲ ਟੇਬਲ।
ਲਓ ਵੀ ਗੁਬਾਰਾ ਆਪਣਾ ਫੁੱਲ ਗਿਆ। ਆ ਗੁਬਾਰੇ ਦਾ ਇੱਕ ਦੇਖੋ ਪੁੱਠਾ ਹੀ ਲਿਖਿਆ ਵਾ, ਪਤਾ ਵੀ ਉਧਰ ਨੂੰ ਬੰਦਾ- ਦੂਏ ਪਾਸੇ ਨੂੰ ਟੰਗ ਆਉਣਾ ਹੈ। ਲਿਖਿਆ ਵਾ ਕਿ ਉਹ ਪੁੱਠਾ ਹੋ ਗਿਆ ਹੈਪੀ ਬਰਥਡੇ। ਇਹਨਾਂ ਨੂੰ ਛਾਪਾ ਦੂਏ ਪਾਸੇ ਨੂੰ ਦੇਣਾ ਚਾਹੀਦਾ। ਟੰਗ ਤਾਂ ਉਧਰ ਉੱਥੇ ਤੇ ਹੁਣ ਜਿੱਥੇ ਮੁੰਡੇ ਨੇ ਫੜਿਆ ਵਾ ਹਨਾ, ਦੂਏ ਪਾਸੇ ਤੇ ਕਿਹੜਾ ਫੜ ਆਉਣਾ ਇਹ।
ਜਾਂ ਡਬਲ ਹੈ ਗਲਤ ਕਰਿਆ ਬਣਾ ਹਨਾ ਕਨੀ ਤੇਗੂ। ਚਲੋ ਵੀ ਚਲੋ, ਛੇਤੀ ਕਰੋ, ਟਾਈਮ ਬਹੁਤ ਹੋ ਗਿਆ।
ਇਹਨਾਂ ਉਰੇ ਰੱਸੀ ਬੰਨ ਕੇ ਐ ਰੱਖ ਲੈਣਾ ਰੱਸੀ ਬੰਨ ਕੇ, ਆ ਰੱਸੀ ਬੰਨ ਕੇ ਉਰੇ ਰੱਖ।
ਹੈ ਆ ਦੁਪਹਿਰੇ ਘਾਹ ਲਾਇਆ ਤਾਂ ਘਾਹ ਦੇ ਕਿੰਨਾ ਘੰਟਾ ਲੱਗਦਾ ਹੁਣ ਵੀਡੀਓ ਦੇ ਵਿੱਚ ਹੈ ਨਾ।
ਹੂੰ ਡੈਡੀ ਕੋਲ ਕਿੱਥੇ ਰੱਖੀ ਹੈ?
ਲਓ ਵੀ ਤਿਆਰੀ ਹੋ ਗਈ, ਠੀਕ ਹੈ। ਛਤਰੀ ਦੇ ਲਾਤਾ ਬੜਾ ਬਲੂਨ ਤੇ ਉਧਰ ਦੋ ਦੋ ਦੇ ਜੁੱਟ ਲਾ ਤੇ ਤੇ ਬਚ ਗਏ ਤੇ ਇਹ ਗਿਰ ਗਿਆ ਸਿੰਮੂ ਤੇਰੇ ਸਿਰ ਤੇ ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਪਰ ਮੈਂ ਕੱਢ ਕੇ ਦੇਖ ਲਈ।
ਟੇਪ ਲਾ ਇਹਨੂੰ ਚੰਗੀ ਤਰ੍ਹਾਂ। ਇੱਧਰ ਕੋਮਲ ਬੈਂਚ ਤੇ ਲਾਉਣ ਲੱਗੀ ਆ ਮੁਰੇ, ਇਹਦੇ ਪਰ ਕੇਕ ਕੱਟ ਕੇ ਰੱਖਣਾ ਨਾ, ਇਹ ਕਹਿੰਦੀ ਮੁਰਲੇ ਪਾਸੇ ਵੀ ਲਾਉਣੇ ਆ ਮੈਂ। ਚੱਲ ਚੱਲ ਉਸੇ ਕੋਲ ਨਾਲ ਉਹ ਫੜਾ ਟੇਪ ਦੇ, ਤੁਸੀਂ ਟੇਪ ਦੇ। ਮਿਲਦੇ ਆਪਾਂ ਤੁਹਾਨੂੰ ਥੋੜੀ ਦੇਰ ਬਾਅਦ। ਲੈ ਵੀ ਕੋਮਲ ਨੇ ਬੈਂਚ ਵੀ ਸਜਾਤਾ, ਐਂ ਲਾਤੀਆਂ ਦੋ ਆਲੇ ਦੁਆਲੇ, ਉਹ ਵੀ ਰਹਿ ਗਏ ਦੋ ਭੱਜੇ ਫਿਰਦੇ ਆ ਪਰੇ।
ਉਹ ਚਾਰ ਛੋਟਾ ਬਲੌਕਰ,
ਲੈ ਚੱਕ ਇਹਨਾਂ ਨੂੰ ਉਰੇ, ਤੂੰ ਵੀ ਲਾ ਲਾ ਕੋਈ ਹੱਥ ਚ ਲਾ ਲਾ।
ਛੋਟਾ ਬਲੌਕ ਨਾ, ਮੈਂ ਤਾਂ ਉਹਦੀ ਲਾ ਲੈਣਾ। ਦੇਖੋ
ਸਿਮੂ ਆਹ ਤੇਰਾ ਖੜਦਾ ਹੀ ਨਹੀਂ ਹੈਗਾ, ਇਹਨੂੰ ਲਾ ਚੰਗੀ ਤਰ੍ਹਾਂ ਟੇਪ ਜੀ।
ਤਿੰਨ ਵਾਰ ਲਾਤੀ।
ਬ- ਲੰਬੇ ਲੋਟ ਲਾ ਨਾ ਬੜੀ ਸਾਰੀ ਕਰਕੇ। ਮੈਂ ਕਹਿੰਦਾ ਅੱਜ ਤੁਸੀਂ ਆਹੀ ਤਿਆਰੀ ਕਰੋਗੇ।
ਦੇਖੋ ਆਇਸ਼ਾ, ਦੇਖੋ ਆਇਸ਼ਾ,
ਚੱਲ ਦੇਖੋ ਵੀ ਚੱਲ
ਚਲੋ।
ਚਲੋ ਵੀ।
ਕੱਢ ਲਓ ਬਾਕੀ।
Happy birthday to you, happy birthday to you.
Birthday to you, happy birthday to you. ਚਲੋ ਬਾਈ ਯਾਰ,
ਲੈ ਭਾਈ ਫੋਟੋ ਕੌਣ ਖਿੱਚੂਗਾ? ਫੋਟੋ ਤਾਂ ਕਰੋ ਕੋਈ ਫੋਟੋ
ਐਜੋ ਲੈ ਲੈਣਾ ਸਕਰੀਨਸ਼ਾਟ।
ਕਿਆ
ਖਵਾ ਦੋ ਮੂੰਹ ਤਾਂ ਲਵੇ।
ਨਾ ਤਾਂ ਨਾ ਫੋਟੋ ਕਰਾ ਲੱਗੀ। ਚੱਲ ਆਜੋ ਭਾਈ ਲਾ ਲਓ ਸਾਰੇ। ਆਏ ਔਖਾ ਕੰਮ।
ਅਮਾ ਉਹਦੀ ਦਰ ਕੇ ਅੰਦਰ ਮੈਂ ਤਾਂ ਅਮਾ ਉਹਦੀ
ਚਲੋ ਕਿ ਸੋਚ ਕੇ ਬੋਲ ਰਹੇ। ਹਾਂ, ਰਹਿਣ ਦੇ ਤੂੰ, ਚਮਚੇ ਨਾਲ ਨਿਕਲੂ।
ਕੰਜਰਾ ਲੋੜੀ ਨਿਕਲਦੀ ਆ ਬਾਹਰ ਵੀ ਨਾ ਖਾ ਕੇ
ਕੋਈ ਨਾ, ਉਹ ਤੋਂ ਬਾਅਦ ਚ ਵੱਢ ਲੈਂਦੇ ਆ, ਕੋਈ ਚੱਕਰ ਨਹੀਂ।
ਨਾ ਮੈਂ ਤਾਂ ਤੁਸੀਂ ਲਾ ਲਿਆ।
ਮੇਰੇ ਆ
ਉਹ ਤਾਂ ਤਿਆਰ ਆ।
ਹੁਣ ਤਾਂ ਪੱਖਾ ਲਾ ਲਓ।
ਇੱਕ ਮਿੰਟ।
ਇਹ ਵੀ ਕੈਮਰਾ ਰੈਡੀ।
ਮੈਂ ਕਦੇ ਬੋਲ ਨਹੀਂ ਪਿਆ ਦੇਖੀ
ਤੇਰਾ ਥੋੜੀ ਕੱਟੀ ਆ, ਹਰ ਕਿਤੇ ਕੱਟੀ ਆ। ਉਹ ਟੋਪੀਆ।
ਆਹ ਰਹਿ ਗਈਆਂ।
ਟੌਫੀਆਂ ਲੈ ਲੈ, ਟੌਫੀਆਂ ਲੈ ਲੈ, ਲੁੱਟ ਲੈ ਟੌਫੀਆਂ। ਮੈਂ ਤਾਂ ਬਹੁਤ ਸਾਰੀ ਲੈ ਲਈਆਂ ਟੌਫੀਆਂ।
ਕੰਮ ਖਤਰੇ ਵਾਲਾ ਹੀ ਆ।
मैंने बहुत सारे ले लिया। ਚੱਕ ਲਈ ਸੋਚੀ ਲੈ ਕੇ ਬੈਠ।
ਔਰੇ ਮੜੇ ਸਾਰੀ ਨਹੀਂ ਖਾਣੀ, ਸਾਰੇ ਮੰਡਣੀਆਂ ਇਹ ਆ। ਦੇਖੋ ਰੇ ਮੜੇ ਜਾ। ਔਰੇ ਮਰਿਆ ਕੌਣ ਪਕੜ ਇਹਨੂੰ ਹਲਾ ਵੀ ਮਾੜਾ ਮੋਟਾ। ਤੇ ਚਲੋ ਭਾਈ, ਕਿਹਦੀ ਵਾਰੀ ਆ ਹੁਣ?
ਸਾਰੇ ਹੋ ਗਏ।
ਹੋ ਗਏ ਸਾਰੇ? ਫਿਰ ਤਾਂ ਲਾ ਲਿਆ।
ਕਾਨ ਫੋੜ ਤੇ ਨਹੀਂ।
ਤੇਗੂ ਰਹਿ ਗਿਆ, ਤੇਗੂ ਤਾਂ ਨਹੀਂ ਲਾਇਆ। ਤੇਗੂ ਤਾਂ ਨਹੀਂ ਲਾਇਆ ਹੈਗਾ।
वही सुनाते हैं अपू तो ये लाएंगे।
ਚੱਲ ਚਲੋ ਭਾਈ, ਹੋ ਗਿਆ ਹੈਪੀ ਬਰਥਡੇ।
ਚਲੋ ਭਾਈ।
ਕੱਟੋ ਕੇਕ ਹੁਣ।
ਆ ਪਈਆਂ ਉੱਪਰ, ਉਹ ਦੇਖ ਕਿੰਨੀਆਂ ਗਿਰੀਆਂ ਪਿੱਛੇ।
ਖਾ ਹੁਣ, ਖਾਧਾ ਨਹੀਂ ਜਾਂਦਾ।
ਨਾ ਖੜਾ ਹੈ।
ਖਾ ਫਿਰ ਇਹਨੂੰ।
ਇਹਨੂੰ ਕਹੋ ਬਈ ਇੱਧਰ ਆ।
ਫੁੱਲ ਖਿਲਾ ਕੇ ਭੇਜਣਾ ਫੁੱਲ।
ਇਹਨੂੰ ਵੀ ਕਹੋ ਫੁੱਲ ਖਾਦਾ ਨਹੀਂ।
ਖਾਧਾ ਨਹੀਂ ਖਾਂਦਾ, ਭੱਜਦਾ ਕਦੇ ਆ।
ਮੈਂ ਤਾਂ ਖਾ ਲੂੰਗਾ।
ਫੇਵਰੇਟ ਆ ਤੇਰਾ?
ਕੇਕ ਕੱਟ ਕੇ ਹੁਣ ਅਸੀਂ ਵਲੌਗ ਦੀ ਸਮਾਪਤੀ ਕਰਦੇ ਹਾਂ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ ਕਰ ਦਿਓ, ਵਲੌਗ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਧੰਨਵਾਦ ਜੀ।